ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੀ ਸੱਸ ਮਾਤਾ ਸੁਰਜੀਤ ਕੌਰ ਹੋਰਾਂ ਦੀ ਬੀਤੇ ਸ਼ੁੱਕਰਵਾਰ 13 ਦਸੰਬਰ 2024 ਨੂੰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੀ ਅੰਤਿਮ ਸ਼ਾਂਤੀ ਲਈ ਰੱਖੇ ਗਏ ਸਹਿਜ ਪਾਠ ਜੀ ਦੇ ਭੋਗ ਅਤੇ ਕੀਰਤਨ ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਪਿੰਡ ਕੋਟਲਾ ਭੜੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਾਏ ਗਏ ਹਨ। ਇਸ ਮੌਕੇ ਪੂਰੇ ਪੰਜਾਬ ਦੇ ਵਿੱਚੋਂ ਮਾਤਾ ਸੁਰਜੀਤ ਕੌਰ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਵੱਖ-ਵੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ, ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਅਤੇ ਬਸੀ ਪਠਾਣਾ ਤੋਂ ਵਿਧਾਇਕ ਰੁਪਿੰਦਰ ਸਿੰਘ ਹੈਪੀ ਤੋਂ ਇਲਾਵਾ ਵੱਖ-ਵੱਖ ਸ਼ਖਸੀਅਤਾਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਨੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ।
ਮਾਵਾਂ ਤਾਂ ਹਰ ਘਰ ਦੇ ਵਿੱਚ ਛਾਂ ਕਰਕੇ ਰੱਖਦੀਆਂ ਨੇ। ਮਾਵਾਂ ਦੇ ਜਾਣ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਕੁਲਵੰਤ ਸਿੰਘ ਜੀ MLA Mohali, ਉਹਨਾਂ ਦੇ ਮਦਰ ਇਨ ਲਾਅ ਚਲਾਣਾ ਕਰ ਗਏ ਸੀਗੇ ਮਾਤਾ ਸੁਰਜੀਤ ਕੌਰ ਜੀ। ਸੋ ਉਹਨਾਂ ਨੂੰ ਅੱਜ ਨਮਨ ਕਰਨ ਦੇ ਲਈ, ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਮੈਂ ਔਰ ਸਾਡੇ ਸਾਰੇ ਸਾਥੀ ਨੇ ਜਿਹੜੇ ਉਹ ਅੱਜ ਇੱਥੇ ਪਹੁੰਚੇ ਨੇ। ਸੋ ਬਹੁਤ ਵੱਡਾ ਘਾਟਾ ਹੋਇਆ ਮਾਤਾ ਜੀ ਦੇ ਜਾਣ।
ਦੇਖੋ, ਅੱਜ ਮਾਤਾ ਸੁਰਜੀਤ ਕੌਰ ਜੀ, ਜਿਹੜੇ ਸਾਡੇ ਸਤਿਕਾਰਯੋਗ MLA Mohali ਤੋਂ ਕੁਲਵੰਤ ਜੀ, ਉਹਨਾਂ ਦੇ ਮਦਰ ਇਨ ਲਾਅ ਸੀ, ਅੱਜ ਉਹਨਾਂ ਦੇ ਅੰਤਿਮ ਅਰਦਾਸ ਸ਼ਾਮਿਲ ਹੋਏ ਆ ਸਾਡੇ ਸਤਿਕਾਰਯੋਗ ਪਾਰਟੀ ਪ੍ਰਧਾਨ ਅਮਨ ਜੀ ਦੇ ਨਾਲ। ਦੇਖੋ, ਮਾਤਾ ਜੀ ਬਹੁਤ ਚੰਗੀ ਉਮਰ ਭੁਗਤ ਕੇ ਗਏ ਆ। ਗੁਰੂ ਸਾਹਿਬ ਦੀ ਬੜੀ ਕਿਰਪਾ ਸੀ ਉਹਨਾਂ ਦੀ, ਤੰਦਰੁਸਤ ਸੀ, ਸਿਹਤਮੰਦ ਸੀ, ਪਿੱਛੇ ਬਹੁਤ ਅੱਛਾ ਪਰਿਵਾਰ ਜਿਹੜਾ ਉਹ ਛੱਡ ਕੇ ਗਏ ਆ। ਔਰ ਅਸੀਂ ਤੇ ਇਹੀ ਮਹਾਰਾਜ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਪਰਿਵਾਰ ਜਿਹੜਾ ਉਹਨਾਂ ਦੇ ਮਾਤਾ ਜੀ ਦੇ ਦਿਖਾਏ ਰਸਤੇ 'ਤੇ ਚੱਲਣ, ਉਹਨਾਂ ਦੇ ਸੰਸਕਾਰ ਜਿਹੜੇ ਅਗਲੀ ਪੀੜ੍ਹੀ ਜ਼ਰੂਰ ਸਾਂਭ ਕੇ ਰੱਖਣ।
ਅੱਜ ਪਰਿਵਾਰ ਦੇ ਵਿੱਚ ਆਏ ਆ, ਸੰਗਤ ਨੂੰ ਵੀ ਮਿਲਣ ਦਾ ਮੌਕਾ ਮਿਲਿਆ ਤੇ ਸਭ ਤੋਂ ਵੱਡੀ ਗੱਲ ਇਹ ਆ, 105 ਸਾਲ ਦੇ ਮਾਤਾ ਜੀ ਹੋ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਨੇ। ਸੋ ਬਹੁਤ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਤੇ ਪਰਿਵਾਰ ਬੜਾ ਸੁਣਨ ਮੁਤਾਬਕ ਖੁਸ਼ਹਾਲ ਹੈ ਤੇ ਖੁਸ਼ੀ ਭਰੇ ਮਾਹੌਲ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ ਸੀ। ਸੋ ਅੱਜ ਦੁੱਖ ਜ਼ਰੂਰ ਹੋਇਆ ਪਰਿਵਾਰ ਨੂੰ ਕਿ ਮਾਤਾ ਜੀ ਚਲੇ ਗਏ ਨੇ, ਪਰ ਜਿਵੇਂ ਸਭ ਨੇ ਜਾਣਾ ਹੁੰਦਾ, ਪਰ ਬੜੀ ਲੰਮੀ ਆਯੂ ਭੋਗ ਕੇ ਗਏ ਨੇ। ਸਰਦਾਰ ਕੁਲਵੰਤ ਸਿੰਘ ਸਾਡੇ ਵੱਡੇ ਭਰਾ MLA Mohali ਦੇ, ਉਹ ਸੱਸ ਮਾਤਾ ਜੀ ਸੀਗੇ, ਤੋਂ ਪਰਿਵਾਰ ਨੇ ਨਾਮਣਾ ਖੱਟਿਆ ਤੇ ਉਹਨਾਂ ਦੇ ਜਵਾਈ ਸਾਹਿਬ ਨੇ ਪੰਜਾਬ ਦੇ ਵਿੱਚ ਵੀ ਨਾਮਣਾ ਖੱਟਿਆ, ਕਾਰੋਬਾਰ 'ਚ ਵੀ ਨਾਮਣਾ ਖੱਟਿਆ। ਸੋ ਸਭ ਨੇ ਚਲੇ ਜਾਣਾ। ਅਸੀਂ ਤਾਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਮਾਤਾ ਜੀ ਨੂੰ ਆਪਣੇ ਦਰ ਘਰ 'ਚ ਦੇ ਨਾਲ ਲਾ ਕੇ ਰੱਖਣ ਤੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ਣ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਅੱਜ ਸਾਡੇ ਬਹੁਤ ਸਤਿਕਾਰਯੋਗ MLA ਸਰਦਾਰ ਕੁਲਵੰਤ ਸਿੰਘ ਜੋ ਮੋਹਾਲੀ ਤੋਂ ਨੇ, ਉਹਨਾਂ ਦੇ ਸੱਸ ਸਾਹਿਬਾ, ਉਹਨਾਂ ਦਾ ਭੋਗ ਹੈ ਮਾਤਾ ਸੁਰਜੀਤ ਕੌਰ ਜੀ।
ਤੇ ਉਹਨਾਂ ਨੇ ਆਪਣੀ ਤਾ ਉਮਰ ਜਿਹੜਾ ਮਿਹਨਤ ਕਰਕੇ ਪਰਿਵਾਰਾਂ ਨੂੰ ਜਿਹੜਾ ਇੱਥੇ ਤੱਕ ਪਹੁੰਚਾਇਆ। ਤੇ ਮਾਵਾਂ ਹਮੇਸ਼ਾ ਹੀ ਆਸ਼ੀਰਵਾਦ ਦਿੰਦੀਆਂ, ਛਾਂ ਦਿੰਦੀਆਂ ਤੇ ਇੱਕ ਬਹੁਤ ਵੱਡਾ ਜਿਹੜਾ ਘਾਟਾ ਪਰਿਵਾਰ ਨੂੰ ਪਿਆ। ਅਰਦਾਸ ਬੇਨਤੀ ਇਹੀ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਬਾਕੀ ਪਰਿਵਾਰ ਉਹਨਾਂ ਦੀਆਂ ਨਿੱਘੀਆਂ ਯਾਦਾਂ ਨੂੰ ਆਪਣੇ ਦਿਲ 'ਚ ਵਸਾ ਕੇ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਦੇ ਰਹਿਣ।